ਹਵੇਲੀ 'ਚ ਕਰਨ ਲਈ ਅਫੀਮ ਦੀ ਖੇਤੀ, ਉਨੱਤੀ ਕਿੱਲੇ ਡੋਡਾ ਚੂਰਾ ਪੋਸਤ ਦੇ ਬੂਟਿਆਂ ਸਮੇਤ ਇੱਕ ਵਿਅਕਤੀ ਨੂੰ ਕੀਤਾ ਕਾਬੂ। ਐਸ ਐਸ ਪੀ ਗੁਰਦਾਸਪੁਰ ਦੇ ਦਿਸ਼ਾ ਨਿਰਦੇਸ਼ ਅਨੁਸਾਰ ਨਸ਼ੇ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਥਾਣਾ ਧਾਰੀਵਾਲ ਦੀ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਮਿਲੀ ਜਦੋਂ ਅਮਨਦੀਪ ਸਿੰਘ ਪੁੱਤਰ ਅਜਮੇਰ ਸਿੰਘ, ਉਸ ਦਾ ਨੌਕਰ ਕਸ਼ਮੀਰ ਮਸੀਹ ਉਰਫ ਭੋਲਾ ਪੁੱਤਰ ਰਤਨ ਮਸੀਹ ਵਾਸੀ ਸਿੱਧਵਾਂ, ਜਿਨ੍ਹਾਂ ਦੇ ਖੇਤ ਵਿੱਚ ਹਵੇਲੀ ਹੈ, ਉਸ ਜਗ੍ਹਾ ਤੇ ਡੋਡਾ ਚੂਰਾ ਪੋਸਤ ਦੇ ਬੂਟੇ ਲਗਾਏ ਹੋਏ ਹਨ, ਜਿਨ੍ਹਾਂ ਨੂੰ ਕੱਟ ਕੇ ਲੈ ਕੇ ਜਾਣ ਦੀ ਤਿਆਰੀ ਵਿੱਚ ਸਨ। ਥਾਣਾ ਧਾਰੀਵਾਲ ਦੀ ਪੁਲਿਸ ਟੀਮ ਨੇ ਅਮਨਦੀਪ ਦੀ ਹਵੇਲੀ ਵਿੱਚ ਰੇਡ ਕੀਤਾ ਅਤੇ ਮੌਕੇ ਤੇ ਤਕਰੀਬਨ ਉਨੱਤੀ ਕਿਲੋ ਦੋ ਸੌ ਗ੍ਰਾਮ ਡੋਡੇ ਦੇ ਬੂਟੇ ਬਰਾਮਦ ਕੀਤੇ ਅਤੇ ਮੌਕੇ ਤੇ ਕਸ਼ਮੀਰ ਮਸੀਹ ਨੂੰ ਗ੍ਰਿਫਤਾਰ ਕੀਤਾ ਅਤੇ ਇਸ ਦੇ ਮਾਲਕ ਅਮਨਦੀਪ ਸਿੰਘ ਨੂੰ ਗ੍ਰਿਫਤਾਰ ਕਰਨ ਲਈ ਟੀਮਾਂ ਬਣਾ ਕੇ ਛਾਪੇਮਾਰੀ ਕੀਤੀ ਜਾ ਰਹੀ ਹੈ। ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀ ਦੀ ਰਿਪੋਰਟ।
ਮੈਂ ਤਾਂ ਭਾਜੀ ਰੁਮਾਲ ਘਸਾ ਘਸਾ ਕੇ ਕੈਮਰਾ। ਤੁਸੀਂ ਆਪਣਾ ਤੁਸੀਂ ਆਪਣਾ ਸ਼ਾਟ ਆ ਜਾਣਾ, ਆ ਜਾਣਾ।
ਇੱਕ ਆ ਜਾਏਗੀ, ਆ ਹੀ ਜਾਣੀ।
ਮੈਂ ਤੋਂ ਲੱਗ ਆ ਜਾ, ਆ ਜਾ ਯਾਰ, ਆ ਜਾ। ਅੱਛਾ, ਤੂੰ ਉੱਧਰ ਹੋ ਜਾ, ਮੈਨੂੰ ਫੋਟੋ ਖਿੱਚ, ਤੂੰ ਉੱਥੇ ਆ। ਇੰਦਰਜੀਤ ਹੋਰਾਂ ਦੇ ਨਾਲ ਚੱਲ।
ਹੋ ਜਾਓ।
ਥਾਣਾ ਧਾਰੀਵਾਲ ਦੇ ਜਿਹੜੇ ਐਸ ਐਚ ਓ ਸਾਹਿਬ ਤੇ ਪੁਲਿਸ ਫੋਰਸ ਆ, ਉਹਨਾਂ ਨੂੰ ਇੱਕ ਬਹੁਤ ਵੱਡੀ ਸਫਲਤਾ ਮਿਲੀ ਜਦੋਂ ਇਸੇ ਮੁਖਬਰ ਨੇ ਇਤਲਾਹ ਦਿੱਤੀ ਸੀਗੀ ਵੀ ਜਿਹੜਾ ਆਪਣਾ ਅਮਨਦੀਪ ਸਿੰਘ ਸਨ of Ajmer Singh Ranian ਪਿੰਡ ਦਾ ਵਾ ਤੇ ਇਹਦਾ ਜਿਹੜਾ ਨਾਲ ਨੌਕਰ ਰੱਖਿਆ ਵਾ ਕਸ਼ਮੀਰ ਕਸ਼ਮੀਰ ਮਸੀਹ ਉਰਫ ਭੋਲਾ ਸਨ of ਰਤਨ ਮਸੀਹ ਵਾਸੀ ਸਿੱਧਵਾਂ ਦਾ, ਇਹਨਾਂ ਨੇ ਜਿਹੜਾ ਆਪਣੇ ਖੇਤਾਂ ਦੇ ਵਿੱਚ ਜਿਹੜੀ ਹਵੇਲੀ ਆ ਉਹਦੇ ਨਾਲ ਪੈਲੀ ਦੇ ਵਿੱਚ ਜਿਹੜਾ ਵਾ ਡੋਡੇ ਪੋਸਤ ਦੇ ਜਿਹੜੇ ਬੂਟੇ ਜਿਹੜੇ ਆ ਉਹ ਲਾਏ ਹੋਏ ਆ ਤੇ ਉਹਨਾਂ ਨੂੰ ਜਿਹੜਾ ਇਹਨੇ ਵੱਢ ਕੇ ਤੇ ਮਤਲਬ ਲੈ ਕੇ ਕਿਤੇ ਚੱਲੇ ਆ, ਜਿਹਦੇ ਸਬੰਧ ਵਿੱਚ ਤੁਰੰਤ ਜਿਹੜੇ ਆ ਥਾਣਾ ਧਾਰੀਵਾਲ ਦੀ ਐਸ ਐਚ ਓ ਸਾਹਿਬ ਤੇ ਇਹਨਾਂ ਦੀ ਟੀਮ ਨੇ ਜਿਹੜਾ ਵਾ ਹਰਕਤ ਚ ਆਉਂਦੇ ਹੋਏ ਉਸੇ ਤੁਰੰਤ ਉੱਥੇ ਜਿਹੜਾ ਮੌਕੇ ਦੇ ਉੱਤੇ ਜਾ ਕੇ ਅਮਨਦੀਪ ਸਿੰਘ ਦੀ ਹਵੇਲੀ ਦੇ ਬਾਹਰ ਜਿਹੜਾ ਉੱਥੇ ਖੇਤਾਂ ਦੇ ਵਿੱਚ ਰੇਡ ਕੀਤਾ ਤੇ ਉੱਥੇ ਜਿਹੜੇ ਆ ਚੂਰਾ ਪੋਸਤ ਦੇ ਜਿਹੜੇ ਆ ਉਹ ਬੂਟੇ ਜਿਹੜੇ ਇਹਨਾਂ ਨੇ ਵੱਢ ਕੇ ਰੱਖੇ ਹੋਏ ਸੀ, ਲੈ ਕੇ ਚੱਲੇ ਸੀਗੇ, ਉਹ ਜਿਹੜੇ ਆ ਉੱਥੋਂ ਬਰਾਮਦ ਹੋਏ ਆ, ਜਿਨ੍ਹਾਂ ਦੀ ਜਿਹੜੀ ਆ ਮੌਕੇ ਦੇ ਉੱਤੇ ਜਿਹੜੀ ਗਿਣਤੀ ਕੀਤੀ ਗਈ, ਜਿਹੜੇ ਉਨੱਤੀ ਕਿਲੋ ਦੋ ਸੌ ਗ੍ਰਾਮ ਜਿਹੜੇ ਆ ਇਹ ਜਿਹੜੇ ਪੋਪੀ ਹਸਕ ਦੇ ਜਿਹੜੇ ਬੂਟੇ ਆ ਇਹ ਹੋਏ ਆ। ਤੇ ਇਹ ਇੱਕ ਪੁਲਿਸ ਦੀ ਬੜੀ ਵਧੀਆ ਵਧੀਆ ਸਫਲਤੀ ਆ। ਮੌਕੇ ਦੇ ਉੱਤੇ ਜਿਹੜਾ ਕਸ਼ਮੀਰ ਮਸੀਹ ਉਰਫ ਭੋਲਾ ਸਨ of ਰਤਨ ਮਸੀਹ ਆ ਪਿੰਡ ਸਿੱਧਵਾਂ ਦਾ, ਉਹਨੂੰ ਮੌਕੇ ਦੇ ਉੱਤੇ ਗ੍ਰਿਫਤਾਰ ਕਰ ਲਿਆ ਗਿਆ, ਜਿਹਦੇ ਸਬੰਧ ਦੇ ਵਿੱਚ ਥਾਣਾ ਧਾਰੀਵਾਲ ਵਿਖੇ ਮੁਕੱਦਮਾ ਨੰਬਰ ਇਕੱਤੀ ਮਿਤੀ ਸੱਤ ਚਾਰ ਚੌਵੀ ਅੰਡਰ ਸੈਕਸ਼ਨ ਅਠਾਰਾਂ ਇਕਾਹਠ ਪਚਾਸੀ N D P S act ਤਹਿਤ ਪਰਚਾ ਦਰਜ ਕਰਕੇ ਇਹਦੀ ਤਫਤੀਸ਼ ਕੀਤੀ ਜਾ ਰਹੀ ਆ। ਦੂਸਰਾ ਜਿਹੜਾ ਭਗੌੜਾ ਦੋਸ਼ੀ ਆ ਅਮਨਦੀਪ ਸਿੰਘ ਸਨ of Ajmer Singh Ranian ਦਾ, ਇਹਦੇ ਤੇ ਜਿਹੜੇ ਪੁਲਿਸ ਪਾਰਟੀਆਂ ਬਣਾ ਕੇ ਰੇਡ ਕੀਤੇ ਜਾ ਰਹੇ ਆ, ਇਹਨੂੰ ਜਲਦੀ ਤੋਂ ਜਲਦੀ ਜਿਹੜਾ ਵਾ ਗ੍ਰਿਫਤਾਰ ਕਰ ਲਿਆ ਜਾਏਗਾ। ਹਾਂਜੀ, ਇਹ ਪਤਾ ਲੱਗਾ ਵਾ ਵੀ ਇਹਦੀ ਇੱਕ ਅੱਡੇ ਦੇ ਉੱਤੇ ਬੇਕਰੀ ਦੀ ਦੁਕਾਨ ਵੀ ਆ।
ਕੀ ਨਾਮ ਬੇਕਰੀ ਦਾ?
ਬੇਕਰੀ ਦਾ ਤੇ ਪਤਾ ਨਹੀਂ, ਇਹਦਾ ਨਾਂ ਅਮਨਦੀਪ ਸਿੰਘ ਜਿਹੜਾ ਮਾਲਕ ਹੈ ਸਨ ਅਜਮੇਰ ਸਿੰਘ ਰਣੀਆਂ ਪਿੰਡ ਦਾ ਜੀ।
ਇਹਦਾ ਪਿਛੋਕੜ ਕੀ ਹੈ ਜੀ? ਕੋਈ ਪਹਿਲਾਂ ਵੀ ਕ੍ਰਿਮੀਨਲ ਪਿਛੋਕੜ ਇਹਦਾ ਜੀ?
ਹਾਂਜੀ, ਇਹਦੇ ਬਾਰੇ ਵੈਰੀਫਾਈ ਕਰ ਰਹੇ ਆ, ਤੁਸੀਂ ਆਪਣੇ ਰਿਕਾਰਡ ਦੇ ਉੱਤੋਂ ਤਸਦੀਕ ਕਰਕੇ ਤੇ ਫਿਰ ਇਹਦਾ ਪਤਾ ਚੱਲੇਗਾ। ਪਾਹਲ ਬੇਕਰੀ, ਪਾਹਲ ਬੇਕਰੀ ਹੈ।
ਸਰ, ਧਾਰੀਵਾਲ ਦੇ ਵਿੱਚ ਆ?
ਹਾਂਜੀ, ਮੇਨ ਬਾਜ਼ਾਰ ਧਾਰੀਵਾਲ 'ਚ।